ਉੱਪਰ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਦੇ ਵੱਲੋਂ ਅਜਿਹਾ ਕਾਰਾ ਕੀਤਾ ਗਿਆ ਜਿਸ ਨੂੰ ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇਹਨਾਂ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਇੱਕ ਗੱਡੀ ਦੀ ਭੰਨਤੋੜ ਕੀਤੀ ਗਈ ਆ। ਦੱਸ ਦਈਏ ਕਿ ਜਿਸ ਨੌਜਵਾਨ ਦੀ ਗੱਡੀ ਦੀ ਭੰਨਤੋੜ ਕੀਤੀ ਗਈ, ਉਹ ਹਿਮਾਚਲ ਪ੍ਰਦੇਸ਼ ਤੋਂ ਪਠਾਨਕੋਟ ਆਇਆ ਸੀ ਤੇ ਆਪਣੀ ਗੱਡੀ ਸਹੀ ਕਰਵਾਉਣ ਦੇ ਲਈ ਇੱਕ ਦੁਕਾਨ ਦੇ ਉੱਪਰ ਰੁਕਿਆ ਹੋਇਆ ਸੀ, ਪਰ ਇੱਥੇ ਤਿੰਨ ਨੌਜਵਾਨ ਪਹੁੰਚਦੇ ਆ ਤੇ ਉਹਨਾਂ ਦੇ ਵੱਲੋਂ ਗੱਡੀ ਦੀ ਭੰਨਤੋੜ ਕੀਤੀ ਜਾਂਦੀ ਆ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਆ। ਦੱਸ ਦਈਏ ਕਿ ਮਾਮਲਾ ਪਠਾਨਕੋਟ ਤੋਂ ਸਾਹਮਣੇ ਆਇਆ। ਪਠਾਨਕੋਟ ਦੇ ਵਿੱਚ ਇਹ ਨੌਜਵਾਨ ਆਪਣੀ ਗੱਡੀ ਠੀਕ ਕਰਵਾਉਣ ਦੇ ਲਈ ਆਇਆ ਸੀ, ਪਰ ਇੱਥੇ ਪਹੁੰਚਣ ਤੋਂ ਬਾਅਦ ਤਿੰਨ ਨੌਜਵਾਨ ਆਉਂਦੇ ਨੇ ਜਿਨ੍ਹਾਂ ਦੇ ਨਾਲ ਮਾਮੂਲੀ ਕਹਾ ਸੁਣੀ ਹੁੰਦੀ ਆ ਤੇ ਕਹਾ ਸੁਣੀ ਹੋਣ ਤੋਂ ਬਾਅਦ, ਬਹਿਸ ਹੋਣ ਤੋਂ ਬਾਅਦ ਫਿਰ ਗੱਡੀ ਦੀ ਜਿਹੜੀ ਭੰਨਤੋੜ ਆ ਉਹ ਕੀਤੀ ਜਾਂਦੀ ਆ ਤੇ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋ ਚੁੱਕੀ ਆ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਨੌਜਵਾਨ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਆ। ਪਰ ਦੱਸ ਦਈਏ ਕਿ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਆ, ਜਿਸ ਦੇ ਵਿੱਚ ਨੌਜਵਾਨ ਗੱਡੀ ਦੀ ਭੰਨਤੋੜ ਕਰਦੇ ਹੋਏ ਦਿਖਾਈ ਦੇ ਰਹੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਆ ਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਆਇਆ ਸੀ ਆਪਣੀ ਗੱਡੀ ਨੂੰ ਠੀਕ ਕਰਵਾਉਣ ਦੇ ਲਈ, ਪਰ ਜਦੋਂ ਦੁਕਾਨ ਦੇ ਉੱਪਰ ਇਹ ਖੜਾ ਹੁੰਦਾ ਉੱਥੇ ਤਿੰਨ ਨੌਜਵਾਨ ਆਉਂਦੇ ਆ, ਉਹਨਾਂ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਆ ਤੇ ਬਹਿਸ ਤੋਂ ਬਾਅਦ ਗੱਡੀ ਦੀ ਭੰਨਤੋੜ ਆ ਜਿਹੜੀ ਉਹ ਕੀਤੀ ਜਾਂਦੀ ਆ। ਤੇ ਇਸ ਮਾਮਲੇ ਨੂੰ ਲੈ ਕੇ ਨੌਜਵਾਨ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਉੱਥੇ ਹੀ ਜਾਂਚ ਕਰ ਰਹੇ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਕੀ ਗੱਲਬਾਤ ਹੋਈ ਹੈ ਜੀ?
ਭਾਈ ਮੈਂ ਕੁਛ ਨਹੀਂ, ਸਾਈਡ 'ਤੇ ਖੜ੍ਹਾ ਸੀ, ਗੱਡੀ ਦਾ ਕੰਮ ਕਰਵਾ ਰਿਹਾ ਸੀ। ਉੱਧਰੋਂ ਤਿੰਨ ਮੁੰਡੇ ਆਏ ਰੋਂਗ ਸਾਈਡ ਬੁਲਟ 'ਤੇ ਬਿਨਾਂ ਨੰਬਰ ਪਲੇਟ ਤੋਂ, ਮੇਰੇ ਨਾਲ ਕੁੱਟਮਾਰ ਕੀਤੀ, ਗੱਡੀ ਦੇ ਸ਼ੀਸ਼ੇ ਤੋੜੇ, ਲਾਈਟਾਂ ਤੋੜੀਆਂ ਅਤੇ ਪੈਸੇ ਵਿੱਚ ਪਏ ਸੀ, ਉਹ ਕੱਢ ਕੇ ਲੈ ਗਏ।
ਕਿੰਨਾ ਕੁ ਕੈਸ਼ ਪਿਆ ਜੀ?
ਅੱਸੀ ਤੋਂ ਲੱਖ ਰੁਪਈਏ।
ਜਿਹੜੇ ਸਮੀਰ ਮੱਟੂ ਆ ਉਹ ਜੀ ਕਿੱਧਰ ਦੇ ਰਹਿਣ ਵਾਲੇ ਆ?
ਮੈਂ ਡਮਟਾਲ ਦਾ ਰਹਿਣ ਵਾਲਾ।
ਉਹ ਕਿੱਧਰ ਦੇ ਰਹਿਣ ਵਾਲੇ ਆ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਉੱਚੀ ਪੁਲੀ ਦੇ ਆ।
ਅੱਛਾ, ਤੁਸੀਂ ਪਹਿਚਾਣਦੇ ਉਹਨਾਂ ਨੂੰ?
ਹਾਂਜੀ, ਦੋ ਮੁੰਡਿਆਂ ਨੂੰ ਪਹਿਚਾਣਦਾ, ਇੱਕ ਨੂੰ ਨਹੀਂ ਪਹਿਚਾਣਦਾ।
ਕੋਈ ਪੁਰਾਣੀ ਰੰਜਿਸ਼?
ਪੁਰਾਣੀ ਕੋਈ ਰੰਜਿਸ਼ ਨਹੀਂ।
ਉਹਨਾਂ ਨੇ ਐਦਾਂ ਹੀ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ।
ਠੀਕ।
ਸਾਡੇ ਕੋਲ ਇੱਕ ਕੰਪਲੇਨ ਆਈ ਹੋਈ ਹੈ ਅ, ਜੋ ਕਿ ਸਮੀਰ ਮੱਟੂ ਟਮਟਾਲ ਦਾ ਰਹਿਣ ਵਾਲਾ ਲੜਕਾ ਹੈਗਾ, ਉਹਨੇ ਦਿੱਤੀ ਹੈਗੀ ਹੈ, ਜਿਹਨੇ ਆਪਣੀ ਕੰਪਲੇਨ ਵਿੱਚ ਐਲੀਗੇਸ਼ਨ ਲਗਾਇਆ ਕਿ ਕੱਲ ਦੁਪਹਿਰ ਦੇ ਤਿੰਨ ਵਜੇ ਦੇ ਕਰੀਬ ਉਹ ਬਰੀਜ਼ਾ ਗੱਡੀ ਹੈਗੀ ਹੈ ਗ੍ਰੇ ਕਲਰ ਦੀ, ਜਿਹਦੇ ਵਿੱਚ ਉਹ ਸਵਾਰ ਹੋ ਕੇ ਪਠਾਨਕੋਟ ਸੈਲੀ ਰੋਡ ਤੇ ਖੜਾ ਸੀਗਾ ਰਵਿਦਾਸ ਮੰਦਰ ਲਾਗੇ, ਤੇ ਤਿੰਨ ਅਣਪਛਾਤੇ ਲੜਕੇ, ਜੋ ਬੁਲਟ ਨੰਬਰ ਸੀਗਾ, ਜਿਹਦਾ ਨੰਬਰ ਨਹੀਂ ਸੀਗਾ ਲਿਖਿਆ ਲੱਗਿਆ ਉੱਤੇ ਉੱਤੇ ਆਏ ਤੇ ਤਿੰਨਾਂ ਲੜਕਿਆਂ ਨੇ ਉਹਦੀ ਜਿਹੜੀ ਗੱਡੀ ਦੀ ਭੰਨ ਤੋੜ ਕੀਤੀ ਤੇ ਉਹਨੂੰ ਵੀ ਕੁੱਟਿਆ ਹੈਗਾ। ਜੋ ਇਹਦੀ ਦਰਖਾਸਤ ਆਪਾਂ ਲੈ ਲਈ ਹੈ ਤੇ ਇਹਨਾਂ ਦੇ ਐਮਐਲਆਰ ਸਾਨੂੰ ਪੇਸ਼ ਕਰ ਰਹੇ ਨੇ ਤੇ ਜੋ ਇਹਦੇ ਬਿਆਨ ਬਣਦੇ ਨੇ ਤੇ ਐਮਐਲਆਰ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।
ਕੀ ਗੱਲਬਾਤ ਹੋਈ ਹੈ ਜੀ?
ਭਾਈ ਮੈਂ ਕੁਛ ਨਹੀਂ, ਸਾਈਡ 'ਤੇ ਖੜ੍ਹਾ ਸੀ, ਗੱਡੀ ਦਾ ਕੰਮ ਕਰ।
ਸਾਡੇ ਕੋਲ ਇੱਕ ਕੰਪਲੇਨ ਆਈ ਹੋਈ ਹੈ ਅ, ਜੋ ਕਿ ਸਮੀਰ ਮੱਟੂ ਟਮਟਾਲ ਦਾ ਰਹਿਣ ਵਾਲਾ ਲੜਕਾ ਹੈਗਾ, ਉਹਨੇ ਦਿੱਤੀ ਹੈਗੀ ਹੈ, ਜਿਹਨੇ ਆਪਣੀ ਕੰਪਲੇਨ ਵਿੱਚ ਐਲੀਗੇਸ਼ਨ ਲਗਾਇਆ ਕਿ ਕੱਲ ਦੁਪਹਿਰ ਦੇ ਤਿੰਨ ਵਜੇ ਦੇ ਕਰੀਬ ਉਹ ਬਰੀਜ਼ਾ ਗੱਡੀ ਹੈਗੀ ਹੈ ਗ੍ਰੇ ਕਲਰ ਦੀ, ਜਿਹਦੇ ਵਿੱਚ ਉਹ ਸਵਾਰ ਹੋ ਕੇ ਪਠਾਨਕੋਟ ਸੈਲੀ ਰੋਡ ਤੇ ਖੜਾ ਸੀਗਾ ਰਵਿਦਾਸ ਮੰਦਰ ਲਾਗੇ, ਤੇ ਤਿੰਨ ਅਣਪਛਾਤੇ ਲੜਕੇ, ਜੋ ਕਿ ਬੁਲਟ ਨੰਬਰ ਸੀਗਾ, ਜਿਹਦਾ ਨੰਬਰ ਨਹੀਂ ਸੀਗਾ ਲਿਖਿਆ ਲੱਗਿਆ ਉੱਤੇ ਉੱਤੇ ਆਏ ਤੇ ਤਿੰਨਾਂ ਲੜਕਿਆਂ ਨੇ ਉਹਦੀ ਜਿਹੜੀ ਗੱਡੀ ਦੀ ਭੰਨ ਤੋੜ ਕੀਤੀ ਤੇ ਉਹਨੂੰ ਵੀ ਕੁੱਟਿਆ ਹੈਗਾ। ਜੋ ਇਹਦੀ ਦਰਖਾਸਤ ਆਪਾਂ ਲੈ ਲਈ ਹੈ ਤੇ ਇਹਨਾਂ ਦੇ ਐਮਐਲਆਰ ਸਾਨੂੰ ਪੇਸ਼ ਕਰ ਰਹੇ ਨੇ ਤੇ ਜੋ ਇਹਦੇ ਬਿਆਨ ਬਣਦੇ ਨੇ ਤੇ ਐਮਐਲਆਰ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।
ਕੀ ਗੱਲਬਾਤ ਹੋਈ ਹੈ ਜੀ?
ਭਾਈ, ਮੈਂ ਕੁਛ ਨਹੀਂ, ਸਾਈਡ 'ਤੇ ਖੜਾ ਸੀ, ਗੱਡੀ ਦਾ ਕੰਮ ਕਰ।